ਅਕਾਲ ਜੀ, welcome Ohi Trucker Behn Bhra ਦੇ ਵਲੌਗ ਚ। ਕੈਸੇ ਹੋ?
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਦੇ ਵਲੌਗ ਦੀ ਸ਼ੁਰੂਆਤ ਅਸੀਂ ਕੱਲ੍ਹ ਵਾਲੇ ਅਧੂਰੇ ਕੰਮਾਂ ਨਾਲ ਕਰ ਰਹੇ ਹਾਂ। ਕੱਲ੍ਹ ਆਪਾਂ ਗਏ ਸੀ ਲਾਇਸੈਂਸ ਚੇਂਜ ਕਰਾਉਣ, ਜੋ ਕਿ ਕੱਲ੍ਹ ਹੋਇਆ ਨਹੀਂ ਕਿਉਂਕਿ ਉੱਥੇ ਲਾਇਸੈਂਸ ਅਪਾਇੰਟਮੈਂਟ ਨੂੰ ਪ੍ਰਾਇਓਰਟੀ ਨਹੀਂ ਦਿੰਦੇ।
ਮੇਰਾ ਹੋ ਗਿਆ।
ਤੇਰਾ ਚੇਂਜ ਨਹੀਂ ਹੋਇਆ, ਤੇਰਾ ਐਡਰੈਸ ਚੇਂਜ ਹੋਇਆ ਇਕੱਲਾ।
ਮੇਰਾ ਹੋ ਗਿਆ। ਮੇਰਾ ਪਹਿਲਾਂ ਹੀ ਇੱਥੋਂ ਦਾ ਸੀਗਾ।
ਤੇ ਮੇਰਾ ਪ੍ਰੋਵਿੰਸ ਟੂ ਪ੍ਰੋਵਿੰਸ ਚੇਂਜ ਆ ਉਹਦੇ ਲਈ।
ਮੈਂ ਉੱਥੇ ਚੇਂਜ ਹੀ ਨਹੀਂ ਕਰਾਇਆ ਸੀ।
ਸ਼ਟ ਅਪ, ਬਕਵਾਸ ਬੰਦ ਕਰ ਲੈ, ਮੈਨੂੰ ਬੋਲ ਲੈਣ ਦੇ, ਦੱਸ ਲੈਣ ਦੇ ਕੋਈ ਗੱਲ।
ਬਾਉ ਬਾਉ।
ਬਦਤਮੀਜ਼।
ਕੈਰੀ ਔਨ, ਬਾਉ ਬਾਉ।
ਤੇ ਉੱਥੇ ਲਾਇਸੈਂਸ ਚੇਂਜ ਨਹੀਂ ਹੋਇਆ ਕਿਉਂਕਿ ਉਹਨਾਂ ਨੇ ਅਪਾਇੰਟਮੈਂਟ ਤੇ ਕਰਦੇ ਲਾਇਸੈਂਸ ਚੇਂਜ, ਉਹਨੂੰ ਪ੍ਰਾਇਓਰਟੀ ਨਹੀਂ ਦਿੰਦੇ।
ਕਿਉਂਕਿ ਇਹਦੀ ਬੂਥੀ ਵੇਖ ਕੇ ਜਵਾਬ ਦਿੱਤਾ ਉਹਨਾਂ ਨੇ।
ਹੁਣ ਭੌਂਕੀ ਤੂੰ।
ਸੱਚ ਦੱਸ ਨਾ ਉਹਨਾਂ ਨੂੰ।
ਉਹ ਅਪਾਇੰਟਮੈਂਟ ਤੇ ਚੇਂਜ ਕਰਦੇ ਆ ਤੇ
ਕਹਿੰਦੇ ਜਾ ਜਾ ਤੁਰ ਜਾ। ਤੇਰੀ ਓਏ
ਹੁਣ ਨਾ ਬੋਲੀ।
ਖੱਲੀ ਬਾਤੀ।
ਤੇ ਅਪਾਇੰਟਮੈਂਟ ਆਪਣੇ ਕੋਲੇ ਹੈ ਨਹੀਂ ਸੀ, ਆਪਾਂ ਅੱਜ ਦੀ ਅਪਾਇੰਟਮੈਂਟ ਬੁੱਕ ਕਰਾਈ ਸਵੇਰੇ 11 ਵਜੇ ਦੀ ਤੇ ਹੁਣ ਆਪਾਂ ਜਾ ਰਹੇ ਹਾਂ ਲਾਇਸੈਂਸ ਚੇਂਜ ਕਰਾਉਣ। ਤੇ ਇਹਦੇ ਪੈ ਜਾਣੀਆਂ।
ਹੁਣ ਤਾਂ ਮੈਂ ਬੋਲਿਆ ਹੀ ਨਹੀਂਗਾ।
ਹੱਸ ਵੀ ਨਾ, ਹੱਸਣਾ ਵੀ ਨਹੀਂ ਮਨਜ਼ੂਰ ਤੇਰਾ ਮੈਨੂੰ।
ਕੈਸੀ ਲੱਗੀ ਮੇਰੀ ਕੈਸੀ ਲੱਗੀ ਮੇਰੀ ਕਟਿੰਗ?
ਪਲਾਸ ਨਾਲ ਦੰਦ ਖਿੱਚ ਦੂੰ ਤੇਰੇ। ਇੱਕ ਤਾਂ ਕਟਿੰਗ ਕਰਾ ਕੇ ਬਦਤਮੀਜ਼ ਹੋਰ ਹੀ ਬਣਿਆ ਫਿਰਦਾ ਤੇ ਉੱਤੋਂ ਹੱਸੀ ਜਾਂਦਾ।
ਕੀ ਆ, ਮੈਂ ਤਾਂ ਕੋਈ ਕਿਹਾ ਨਹੀਂ, ਮੈਂ ਤਾਂ ਆਪਦੇ ਵਿਊਵਰਸ ਨੂੰ ਉਂਗਲਾਂ ਕਰ ਰਿਹਾ ਦੋ ਵਿਕਟਰੀ ਕਰ ਰਿਹਾ ਮੈਂ।
ਮੇਰੇ ਵਲੌਗ 'ਚ ਨਾ, ਮੇਰੇ ਵਲੌਗ 'ਚ ਆਈ ਨਾ, ਮੈਂ ਇਹਨੂੰ ਵਲੌਗ 'ਚ ਨਹੀਂ ਲਿਆ ਕਰਨਾ ਅੱਜ ਤੋਂ ਬਾਅਦ, ਇਹਨੂੰ ਕੋਈ ਵਲੌਗ 'ਚ ਨਹੀਂ ਲਿਆਉਣਾ ਬਸ। ਅੱਜ ਤੋਂ ਬਾਅਦ ਸਿਰਫ ਮੈਂ ਵਲੌਗ ਬਣਾਉਂਗੀ ਬਸ। ਹੱਥ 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 ਚੱਕਿਆ, ਹੱਥ ਚੱਕਿਆ, ਹੱਥ ਚੱਕਿਆ, ਹੱਥ ਚੱਕਿਆ, ਹੱਥ ਚੱਕਿਆ ਮੇਰੇ ਤੇ।
ਖੱਲੀ ਪਾਤੀ ਯਾਰ।
ਗਾਇਸ, ਗਈ ਸੀ ਮੈਂ ਲਾਇਸੈਂਸ ਚੇਂਜ ਕਰਾਉਣ, ਪਰ ਇੱਕ ਕੰਮ ਬਹੁਤ ਵਧੀਆ ਹੋ ਗਿਆ ਮੇਰੇ ਨਾਲ। ਮੇਰਾ ਲਾਇਸੈਂਸ ਮੈਨੂੰ ਉਹਨਾਂ ਨੇ ਥੋੜਾ ਜਿਹਾ ਹੋਰ ਵੱਡਾ ਕਰਕੇ ਦੇਤਾ। ਮੇਰੇ ਲਾਇਸੈਂਸ ਤੇ ਉਹਨਾਂ ਨੇ ਸੀ ਐਡ ਕਰਤਾ, ACZ ਕਰਤਾ ਮੇਰਾ ਲਾਇਸੈਂਸ। ਅੰਟਾਰੀਓ ਵਾਲਿਆਂ ਨੇ ਮੈਨੂੰ ਇੱਕ ਹੋਰ ਸਰਪ੍ਰਾਈਜ਼ ਦੇਤਾ ਆਉਂਦਿਆਂ ਸਾਰ ਹੀ। ਹੁਣ ਮੈਂ ਬੱਸ ਵੀ ਡਰਾਈਵ ਕਰ ਸਕਦੀ ਹਾਂ, ਜਿਹੜੀਆਂ ਇੱਥੇ ਸਿਟੀ ਬੱਸਾਂ ਜਾਂ ਕੋਈ ਵੀ ਨੇ, ਹੁਣ ਮੈਂ ਬੱਸਾਂ ਵੀ ਚਲਾ ਸਕਦੀ ਹਾਂ।
ਮੈਂ ਵੀ ਕਰ ਸਕਦਾ। ਇਹਦਾ ਮਤਲਬ ਮੈਂ ਵੀ ਕਰ ਸਕਦਾ, ਇਹ ਗੱਲ ਹੀ ਨਹੀਂ ਕਰ ਸਕਦੀ।
ਨਾ ਨਾ, ਤੇਰੇ ਸੀ ਐਡ ਨਹੀਂ ਆ, ਸੀ ਐਡ ਹੋਣਾ,
ਹੁਣ ਜਦੋਂ ਆਇਆ ਵੇਖੀ ਸੀ ਐਡ ਹੋ ਗਿਆ।
ਸੀ ਐਡ ਹੋਣਾ ਤੇਰੇ। ਨਹੀਂ, ਤੇਰੇ ਉਹਨੇ ਐਡ ਨਹੀਂ ਕੀਤਾ, ਇਹਦੇ ਨਹੀਂ ਹਜੇ ਹੋਇਆ ਭਾਈ। ਉਹ ਐਕਸਪੀਰੀਅੰਸ ਵਗੈਰਾ ਮੇਬੀ ਤਾਂ ਚੇਂਜ ਤਾਂ ਉਹ ਫਿਰ ਪ੍ਰੋ ਡਰਾਈਵਰਾਂ ਦੇ ਉਹਨਾਂ ਨੇ ਐਡ ਕੀਤਾ, ਜਿਹੜੇ ਪ੍ਰੋ ਡਰਾਈਵਰ ਨੇ, ਜਿਹੜੇ ਇਹੋ ਜਿਹੇ ਚੁੱਚੂ ਮੁੱਚੂ ਜਿਹੇ ਡਰਾਈਵਰ ਨਿੱਕੇ ਮੋਟੇ, ਉਹਨਾਂ ਨੂੰ ਨਹੀਂ ਐਡ ਕੀਤਾ।
ਉਹ ਚੱਲ ਮੁੱਕੀਆਂ ਨਾ ਖਾਲੀ, ਤੇਰੇ ਨਾਲ ਜ਼ਿਆਦਾ ਐਕਸਪੀਰੀਅੰਸ ਹੀ ਆ। ਹਾਂ ਰੋਜ਼ ਮੇਰੇ ਕਰਨਗੇ। ਚੁੱਚੂ ਮੁੱਚੂ ਸਾਰਿਆਂ ਨੂੰ ਪਤਾ ਚੁੱਚੂ ਮੁੱਚੂ ਡਰਾਈਵਰ ਕੌਣ ਆ।
ਤੇ ਫਿਰ ਵੇਲਾ ਅੰਟਾਰੀਓ ਵਾਲਿਆਂ ਨੂੰ ਪਤਾ ਵਾ ਵੀ ਘੈਂਟ ਡਰਾਈਵਰ ਕੌਣ ਆ।
ਸਾਰਿਆਂ ਨੂੰ ਪਤਾ ਚੁੱਚੂ ਮੁੱਚੂ ਡਰਾਈਵਰ ਕੌਣ ਆ।
ਅੰਟਾਰੀਓ ਵਾਲਿਆਂ ਨੇ ਸੀ ਕਿਹਨੂੰ ਐਡ ਕੀਤਾ, ਕਿਹਨੂੰ ਐਡ ਕੀਤਾ,
ਕੋਈ ਨਹੀਂ ਪਤਾ ਲੱਗ ਜੂ। ਚੱਲ ਤੂੰ ਦੱਸ ਵੀ ਇੱਥੇ ਆ ਕਿੰਨੇ ਟਾਈਮ ਚ ਲਾਇਸੈਂਸ ਲਿਆ?
ਕਿਹਨੇ ਐਡ ਕੀਤਾ?
ਕਿੰਨੇ ਟਾਈਮ ਚ ਲਾਇਸੈਂਸ ਲਿਆ ਇੱਥੇ ਆ ਕੇ?
ਮੈਂ ਲੈ ਲਿਆ ਜਦੋਂ ਮੈਂ ਸ਼ੁਰੂ ਕੀਤਾ, ਜੋ ਸ਼ੁਰੂ ਕੀਤਾ ਲੈ ਲਿਆ।
ਕਿੰਨੇ ਟਾਈਮ ਚ ਲਿਆ? ਤੂੰ ਚੁੱਪ ਕਰ, ਕਿੰਨੇ ਟਾਈਮ ਚ ਲਾਇਸੈਂਸ ਲਿਆ?
ਮੈਂ ਪਹਿਲਾਂ ਤਾਂ ਮੇਰੀ ਸਟੱਡੀ ਸੀ, ਤੂੰ ਤਾਂ ਆਇਆ ਹੀ ਵਿਹਲਾ, ਤੈਨੂੰ ਤਾਂ ਆਉਂਦਿਆਂ ਸਾਰ ਸਾਰਾ ਕੰਮ ਮਿਲ ਗਿਆ।
ਚੱਲ ਚੱਲ ਚੁੱਪ ਤਾਂ ਕਰ ਤੂੰ ਕਿੰਨੇ।
ਇਹ ਹਕਾਰੇ ਲੋਕ ਆ, ਹਕਾਰੇ ਲੋਕ ਆ।
ਚੱਲ ਇਹ ਵੀ ਛੱਡ, ਇਹ ਵੀ ਛੱਡ, ਜਦੋਂ ਤੂੰ ਲੱਗੀ ਆ ਉਦੋਂ ਤੂੰ ਕਿੰਨੇ ਟਾਈਮ ਬਾਅਦ ਲਾਇਸੈਂਸ, ਕਿੰਨੀ ਵਾਰੀ ਟੈਸਟ ਦਿੱਤਾ?
1.5 ਮਹੀਨੇ ਚ ਤਿੰਨ ਦੋ ਵਾਰੀ।
ਇਹ ਝੂਠ ਨਾ ਮਾਰ, ਝੂਠ ਨਾ ਮਾਰ, ਸੱਚ।
ਹਾਂ, ਦੋ ਵਾਰੀ ਦਿੱਤਾ।
ਤੇ ਮੈਂ ਕਿੰਨੇ ਵਾਰੀ ਦਿੱਤਾ? ਮੈਂ ਕਿੰਨੇ ਮਹੀਨੇ ਚ ਲਿਆ ਲਾਇਸੈਂਸ? ਚਲੋ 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 ਚਲੋ, ਕਰੋ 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 ਤਾਰੀਫ ਉੱਥੇ, ਕਰੋ ਕਰੋ।
ਤੇ ਪਹਿਲੀ ਵਾਰੀ ਚ ਲੈ ਲਿਆ, ਫਿਰ ਕੀ ਹੋ ਗਿਆ? ਪਹਿਲੀ ਵਾਰੀ ਚ ਲੈ ਲਿਆ ਇਹਨੇ ਲਾਇਸੈਂਸ।
ਤੇ ਇੱਥੇ ਆ ਕੇ ਇੱਥੇ ਆਉਣ ਤੋਂ ਬਾਅਦ ਕਿੰਨੇ ਟਾਈਮ ਚ ਲੈ ਲਿਆ, ਇਹ ਵੀ ਦੱਸੋ।
ਪਹਿਲੀ ਵਾਰੀ ਚ।
ਕਿੰਨੇ ਟਾਈਮ ਚ?
ਸਾਰੇ ਲਾਇਸੈਂਸ ਇਹਨੇ ਪਹਿਲੀ ਪਹਿਲੀ ਵਾਰੀ ਚ ਲਏ ਨੇ, ਆਪਦੀ ਤਾਰੀਫ ਸੁਣੀ ਬਦਤਮੀਜ਼ ਨੇ ਤੇ ਮੈਂ ਸੁਣਾ ਦਿੰਦੀ ਆ।
ਕਿਉਂ ਹੁਣ ਫਿਰ ਪ੍ਰੋ ਡਰਾਈਵਰ ਕੌਣ ਹੋਇਆ? ਇੱਥੇ ਆ ਗਏ ਸੱਜਣੋ, ਇੱਥੇ ਆਉਣ ਤੋਂ ਬਾਅਦ ਜਿੱਦਣ ਮੈਂ ਲੈਂਡ ਹੋਇਆ, ਅਗਲੇ ਦਿਨ ਮੈਂ G1 ਦਿੱਤਾ ਸੀ।
ਪਰ ਉਹ ਤਾਂ ਮੈਂ ਹੀ ਆ।
ਕੁੱਲ ਮਿਲਾ ਕੇ ਸਾਰੇ ਟੈਸਟ ਪਹਿਲੀ ਪਹਿਲੀ ਵਾਰ ਚ ਕਲੀਅਰ ਕਰਕੇ।
G1 ਦੋ ਵਾਰੀ ਚ ਕਲੀਅਰ ਕੀਤਾ ਇਹਨੇ।
ਹਾਂ, G1 ਕਿਉਂਕਿ ਉਹ ਮੈਂ ਪਹਿਲਾਂ ਨਰਵਸ ਸੀ, ਇੱਥੇ ਨਵਾਂ ਨਵਾਂ ਆਇਆ ਸੀ ਨਾ। ਉਹ ਜਿਹੜਾ ਇਕੱਲਾ ਟੈਸਟ ਆ G1, ਉਹ ਪਹਿਲੀ ਵਾਰੀ, ਪਹਿਲਾਂ ਦੋ ਵਾਰੀ ਦਿੱਤਾ। ਉਸ ਤੋਂ ਬਾਅਦ G1 ਫੇਰ ਦਿੱਤਾ, ਡਨ। ਉਸ ਤੋਂ ਬਾਅਦ ਜੀ ਦਿੱਤਾ, ਡਨ। ਉਸ ਤੋਂ ਬਾਅਦ ਏਅਰ ਬ੍ਰੇਕਾਂ ਦਿੱਤਾ, ਡਨ। ਉਸ ਤੋਂ ਬਾਅਦ ਟਰੱਕ ਦਾ ਦਿੱਤਾ ਪਹਿਲੀ ਵਾਰੀ ਚ ਡਨ। ਟਰੱਕ ਦਾ ਰਿਟਰਨ ਦਿੱਤਾ, ਉਹ ਵੀ ਡਨ। ਬਾਅਦ ਚੋਂ ਟਰੱਕ ਦਾ ਜਿਹੜਾ ਦੂਜਾ ਸੀਗਾ ਰੋਡ ਵਾਲਾ ਟੈਸਟ ਹੁੰਦਾ, ਉਹ ਵੀ ਪਹਿਲੀ ਵਾਰੀ ਚ ਡਨ। ਇਹਨਾਂ ਨੂੰ ਸਾਰਿਆਂ ਨੂੰ
ਸਾਡੇ ਵੀ ਉਹ ਪਹਿਲੀ ਵਾਰੀ ਚ ਡਨ ਸੀ, ਕੱਲਾ ਟਰੱਕ ਦਾ ਲਾਇਸੈਂਸ ਹੀ ਦੋ ਵਾਰੀ ਦਿੱਤਾ।
ਹਾਂ, ਇੱਕ ਐ ਬੈਕ ਨਹੀਂ ਲੱਗਾ ਦੋ ਵਾਰੀ।
ਹਾਂ, ਬੈਕ ਨਹੀਂ, ਤੈਨੂੰ ਪਤਾ ਕੀ ਹੋਇਆ ਸੀਗਾ?
ਹਾਂ,
ਲੈ, ਤੈਨੂੰ ਪਤਾ ਹੀ ਨਹੀਂ ਫਿਰ ਭੌਂਕੀ ਕਦੋਂ ਇੰਨਾ ਵਾ।
ਦੱਸ ਦੱਸ ਕੀ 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 ਹੈ ਸੀ?
ਟਾਈਮ ਵੱਧ ਲੱਗ ਗਿਆ ਸੀਗਾ ਤੇ ਮੀਂਹ ਪੈਂਦਾ ਸੀ ਉਦਣ, ਮੀਂਹ ਪੈਂਦਾ ਸੀ ਉਦਣ।
ਲੋ ਵੀ ਸੱਜਣੋ, ਆਪਾਂ ਇਹਦੇ ਸੁੰਦਰਾ ਦੇ ਪਾਉਣ ਲੱਗੇ ਆ ਟਾਇਰ। ਟਾਇਰ ਥੋੜ੍ਹੇ ਮਾੜੇ ਸੀ, ਇੱਕ ਪਾਟ ਗਿਆ ਸੀ, ਸਾਰੇ ਹੀ ਪਵਾ ਦੇਣੇ ਆਪਾਂ, ਸਾਰੇ ਨਵੇਂ ਕਰਾ ਦੇਣੇ ਆ। ਇੰਡੀਆ ਤਾਂ ਹੈ ਨਹੀਂ ਵੀ ਲਾਏ ਵੀ ਲਪਵਾਵਾਂਗੇ, ਟਾਇਰ ਹੀ ਪੈਣਗੇ। ਤੇ ਚੁਕਾ ਦਿੱਤੀ ਏ, ਸਾਰੇ ਟਾਇਰ ਇਹਦੇ ਨਵੇਂ ਪਵਾ ਕੇ ਤੇ ਕੰਮ ਠਾਹ ਕਰਾ ਦੇਣਾ ਆਪਾਂ ਅੱਜ। ਤੇ ਬਾਕੀ ਜੇ ਕਿਸੇ ਨੇ ਪਾਉਣੇ ਹੋਏ ਤਾਂ ਦੱਸਿਓ, ਲੋਕੇਸ਼ਨ ਦੇ ਦਾਂਗੇ ਕਿੱਥੇ ਪਵਾਏ ਆਪਾਂ। ਖੋਲ ਦਿੱਤੇ ਆ ਸਾਰੇ, ਕਰਤੀ ਵਿਚਾਰੀ। ਉੱਥੇ ਅਲਾਈਨਮੈਂਟ ਵੀ ਕਰਾ ਲਾਂਗੇ ਤੇ ਵੀਲ ਬੈਲੈਂਸਿੰਗ ਵੀ ਕਰਾ ਲਾਂਗੇ, ਸਾਰਾ ਕੁਝ ਡਨ ਕਰਾ ਲਾਂਗੇ ਅੱਜ। ਆਹ ਟਾਇਰ ਤਾਂ ਹਜੇ ਠੀਕ ਸੀਗਾ, ਵਧੀਆ ਸੀਗਾ, ਟਾਈਮ ਪਾਸ ਦਿੰਦਾ ਸੀ ਹਜੇ। ਇੱਕ ਰੱਖ ਲਾਂਗੇ, ਬਾਕੀ ਸੁੱਟ ਦਾਂਗੇ ਗਾਰਬੇਜ ਗੁਰਬੇਜ। ਇੱਕ ਪਾਟ ਗਿਆ ਸੀਗਾ। ਲਓ ਵੀ ਸੱਜਣੋ, ਟਾਇਰ ਆਪਣੇ ਫਿੱਟ ਹੋ ਰਹੇ ਆ। ਇੱਕ ਆਹ ਨਵਾਂ ਫਿੱਟ ਹੋ ਗਿਆ, ਨਾਲ ਵੀਲ ਬੈਲੈਂਸਿੰਗ। ਆਓ ਸ਼ਿਕ ਕੋ ਦਵਾ ਦਵ ਫਿੱਟ ਕਰਾਉਣੇ ਆ ਆਪਾਂ। ਇਹ ਤੋਂ ਬਾਅਦ ਯਾਰ ਆਪਾਂ ਸ਼ੀਸ਼ਾ ਵੀ ਚੇਂਜ ਕਰਾਉਣਾ ਗੱਡੀ ਦਾ। ਰੋੜੀ ਵੱਜ ਗਈ ਸੀ ਤੇ ਸ਼ੀਸ਼ਾ ਹੋ ਗਿਆ ਆਪਣਾ ਡੈਮੇਜ ਗੱਡੀ ਦਾ, ਉਹਦੇ ਲਈ ਵੀ ਜਾਣਾ ਵਾ। ਇੱਥੇ ਵੱਜਿਆ ਕੁਛ, ਆਹ ਪਤਲੀ ਜਿਹੀ ਤਰੇੜ ਪਈ ਆ, ਇਹ ਰਿਪੇਅਰ ਕਰਾਉਣਾ, ਮਤਲਬ ਵੇਹਨੇ ਆ ਨਵਾਂ ਪਊਗਾ ਮੇਰੇ ਹਿਸਾਬ ਨਾਲ, ਇਹ ਨਵਾਂ ਪਾਉਣਾ ਵਾ। ਤੇ ਫਿਰ ਗਾਂਹ ਦੇਖਦੇ ਆ ਕੀ ਬਣਦਾ ਆ। ਕੇਰਾਂ ਲੰਡੀ ਜਿਹੀ ਕਰਕੇ ਖੜਾਤੀ ਇਹਦੇ ਤੇ। ਲਓ ਜੀ, ਆਹ ਵੀ ਟਾਇਰ ਚੜਾਉਣ ਲੱਗਾ ਪ੍ਰਧਾਨ, ਪੂਰਾ ਜ਼ੋਰ ਲਾ ਕੇ ਮਾਰਦਾ ਹੈ ਮੁੰਡਾ ਟਾਇਰ। ਯੇ ਚਲੋ ਚਲੋ ਚਲੋ, ਇੱਥੇ ਰੱਖ ਚੋਬਰਾ।
गाड़ी पीछे लेके आओ, बस 10 मिनट।
ਲਓ ਵੀ ਸੱਜਣੋ,
आपकी गाड़ी काम। फिर आप एक काम करो, आप कैश ले आओ, हमें बस 20 मिनट।
मेरे को मैं समझ गया।
ਲਓ ਵੀ ਸੱਜਣੋ, ਆਹ ਪਾ ਕੇ ਟਾਇਰ ਆਪਾਂ ਕੰਮ ਕਰ ਦੇਣਾ ਡਨ। ਆਹ ਵਾਲੇ ਆਪਣੇ ਟਾਇਰ ਪੁਰਾਣੇ ਵਿਖਾ ਦਈਏ ਤੁਹਾਨੂੰ। ਕੁਛ ਕੁ ਤਾਂ ਵਾਹਵਾ ਪਏ ਸੀ, ਜਿਵੇਂ ਆਹ ਵਾਹਵਾ ਪਿਆ ਟਾਇਰ, ਤੇ ਆਹ ਤਾਂ ਪਾਟ ਗਿਆ ਸੀ ਉੱਦਣ, ਤੇ ਆਹ ਵੀ ਠੀਕ ਆ ਟਾਇਰ, ਟਾਈਮ ਪਾਸ ਜਿਹਾ ਹੈਗਾ ਸੀ ਅਜੇ, ਪਰ ਸਾਰੇ ਹੀ ਬਦਲਾਤੇ ਮੈਂ। ਨਵੇੜੋ ਕੰਮ ਮੈਂ ਕਿਹਾ, ਫੇਰ ਕਿੱਥੇ ਲੱਭਦੇ ਫਿਰਾਂਗੇ। ਇਹਦੀ ਵੀ ਅੰਦਰੋਂ ਕੰਨੀ ਗਈ ਸਾਰੀ ਲਗਭਗ। ਨਹੀਂ, ਮੇਰਾ ਨਹੀਂ ਗਾ ਯਾਰ, ਇਹ ਕਿਹਦਾ ਟਾਇਰ ਆ? ਨੋ ਨੋ ਨੋ, ਇਹ ਗਲਤ ਪੰਗਾ ਲੈ ਲਿਆ ਸੀ, ਇਹ ਨਹੀਂ ਮੇਰਾ ਟਾਇਰ, ਇਹ ਵਾਲਾ ਹੈ। ਇਹ ਵੀ ਲਗਭਗ ਖਤਮ ਹੀ ਸੀਗਾ। ਉਹ ਵੀ ਸੱਜਣੋ, ਟਾਇਰ ਪਵਾ ਦਿੱਤੇ ਚਾਰੇ ਰਾਣੀ ਸੁੰਦਰਾ ਦੇ, ਤੇ ਹੁਣ ਆਪਾਂ ਚੱਲਦੇ ਆਂ। ਟਾਇਰਾਂ ਨੇ ਖਾਸਾ ਪੈਸਾ ਲਵਾਤਾ ਤੇ ਚੱਲ ਐ ਸੰਦ ਬਣ ਗਿਆ ਹੁਣ। ਟਾਇਰ ਪਵਾ ਕੇ ਆਪਾਂ ਇੱਥੋਂ ਤੋਰਦੇ ਆਂ ਇਹਨੂੰ ਰਾਣੀ ਸੁੰਦਰਾ ਨੂੰ। ਲੈ ਬਈ ਸੱਜਣਾ, ਓਕੇ ਆ, ਪਿੱਛੋਂ ਕਲੀਅਰ ਆ ਵੇ। ਲਓ ਜੀ, ਨਵੇਂ ਟਾਇਰਾਂ ਤੇ ਜਾਊ ਹੁਣ ਰਾਣੀ ਸੁੰਦਰਾ। ਖਾਸਾ ਖਾਸਾ ਖਰਚਾ ਹੋ ਰਿਹਾ ਅੰਟਾਰੀਓ ਆ ਕੇ, ਖਾਸਾ ਖਰਚਾ। ਕਰਤੀ ਹੈ ਜੀ ਰਿਲੀਜ਼, ਕਰਤੀ ਹੈ ਜੀ ਮੈਡਮ ਜੀ, ਕਰ ਦਿੱਤੀ ਹੈ ਰਿਲੀਜ਼। ਜ਼ਰੂਰ ਕਰਾਂਗੇ ਵੇਟ, ਟੈਨਸ਼ਨ ਕਾਹਤੋਂ ਲੈਣ ਡਏ ਆ। ਲਓ ਜੀ ਮਿੱਤਰੋ, ਗੱਡੀ ਆਪਾਂ ਕੱਢ ਲਈਏ ਇੱਥੋਂ, ਹੁਣ ਆਪਾਂ ਚੱਲਦੇ ਆਂ ਮੱਠੇ ਮੱਠੇ ਘਰ ਨੂੰ। ਐ ਭਾਈ।
ਲੱਗ ਜੂ
ਲਓ ਜੀ, ਅਸੀਂ ਦੇਖ ਕੇ ਵੈਨ ਅਸੀਂ ਬਹਿ ਗਏ ਭਾਵੇਂ ਕਿਡਨੈਪਰਾਂ ਦੀ ਹੋਵੇ, ਕਿਉਂਕਿ ਬਾਹਰ ਬਹੁਤ ਜ਼ਿਆਦਾ ਠੰਡ ਸੀ ਤੇ ਅਸੀਂ ਆ ਕੇ ਵੈਨ ਵੇਖ ਕੇ ਤੇ ਬਹਿ ਗਏ ਅੰਦਰ।
ਸਟਾਰਟ ਕਰਨ ਵਾਲਾ ਉਹਨੂੰ ਵੀਰੇ ਨੂੰ ਕਹੀਏ ਕਿੱਥੇ ਜਾਏਗਾ। ਸਾਡੇ ਤੇ ਤਰਸ ਕਰਕੇ ਸਾਨੂੰ ਆਹ ਵੈਨ 'ਚ ਬਿਠਾ ਦਿੱਤਾ ਗਿਆ ਵਾ।
ਹੁਣ ਇਹ ਨਹੀਂ ਪਤਾ ਸਾਨੂੰ ਕਿਡਨੈਪਰ ਆ ਕਿ ਨਹੀਂ, ਭਾਵੇਂ ਕਿਡਨੈਪਰ ਹੁੰਦੀ ਦੀ ਹੋ ਹੋ।
ਮੈਂ ਕਹਿਣਾ ਇਹਨੂੰ ਲੈ ਜਾਓ, ਸਾਨੂੰ ਬਖਸ਼ ਦੋ ਤਾਂ ਅਸੀਂ ਤਾਂ ਕਾਸੇ ਜੋਗੀਆਂ ਨਹੀਂ ਹੈਗੀਆਂ, ਤਾਂ ਕੰਮ ਵੀ ਨਹੀਂ ਹੁੰਦਾ ਘਰ ਦਾ।
ਤੇ ਹਜੇ ਕਹਿੰਦੇ ਤਾਂ ਹੈਗੇ 15 ਮਿੰਟ ਟਾਇਰ ਪੈ ਜਾਣੇ, ਪਰ ਹਜੇ ਨਹੀਂ ਪੈਂਦੀ ਪਈ ਸ਼ਾਇਦ, ਪਤਾ ਨਹੀਂ ਕਿਉਂ।
ਕਹਿੰਦੇ 15-20 ਮਿੰਟ ਦਾ ਹੀ ਕੰਮ ਆ ਵੈਸੇ, 15-20 ਮਿੰਟਾਂ 'ਚ ਡਨ ਹੋ ਜਾਣਾ ਤੇ ਡਨ ਹੋ ਗਿਆ ਫਿਰ ਤੁਹਾਨੂੰ ਦਿਖਾਉਂਦੇ ਆ, ਫਿਰ ਤੁਹਾਨੂੰ
ਤੇਰੇ ਲਈ goggles,
Oh wow.
ਗੱਡੀ ਦੇ ਨਵੇਂ ਟਾਇਰ ਵਿਖਾਉਂਦੇ ਆ ਆਪਾਂ।
New Gucci limited edition.
Gucci and Adidas the collaboration.
Yeah.
Collaboration
ਇਹ ਸਿਰਫ ਇੱਕ ਹੀ ਬਣੀ ਆ ਸਾਰੀ ਕੈਨੇਡਾ 'ਚ।
ਤੇ ਉਹ ਕਿੰਨੂ ਨੂੰ ਮਿਲ ਗਈ ਅੱਜ।
ਯੇ ਉਹ ਵੇਖਿਓ ਚਾਰਜ ਤੇ ਲਾ ਕੇ ਬੈਠੀ, ਭਾਵੇਂ ਚੱਲ ਗੱਡੀ ਤੇ ਬੰਦ ਆ ਤੇ ਚਾਰਜ ਕਿੱਦਾਂ ਹੋ ਜਾਊ।
ਗੱਡੀ ਬੰਦ ਆ, ਫੋਨ ਚਾਰਜ ਵੀ ਫੋਨ ਚਾਰਜ ਲੱਗਾ ਚੱਲ।
ਇਹ ਪ੍ਰਟੈਂਡ ਕਰਨ ਡਈ ਆ ਵੀ ਚਾਰਜ ਲੱਗਾ ਫੋਨ।
ਆਏ ਓਏ ਰੱਬਾ,
ਮੈਂ ਹੌਸਲਾ ਦੇ ਰਹੀ ਹਾਂ ਉਹਨੂੰ ਵੀ ਬੰਦ ਨਾ ਹੋਈ।
ਏਦਾਂ ਤੇ ਵਾਪਸ ਖਿੱਚ ਲੈਣਾ ਵਾ ਚਾਰਜਿੰਗ ਵੀ। ਤੇਰੀ ਪਰ ਦੀਦੀ, ਦੀਦੀ ਪਰਸ ਪਿਆ ਜੋ, ਅੱਜ ਤਾਂ ਪਾਰਟੀ ਹੋਊਗੀ।
ਗੱਡੀ ਚਾਰਜ ਹੋਣ ਲਾ ਕੇ ਜਾਣੀ ਆ।
ਇਹ ਲੱਗਦਾ ਕਿਡਨੈਪਰਾਂ ਨੇ ਇੱਧਰ ਇੱਕ ਉਹ ਘੱਟ ਕਿਡਨੈਪਰ, ਅਸੀਂ ਚੋਰ ਜ਼ਿਆਦਾ ਲੱਗ ਰਹੇ ਆ।
The next day.
ਕੌਣ ਲੰਘ ਗਏ ਹੁਣ।
ਗਾਇਜ਼, ਮੇਰੇ ਨਾਲ ਹੋਇਆ ਬਹੁਤ ਜ਼ਿਆਦਾ ਧੱਕਾ, ਮੇਰਾ ਚਾਰਜਰ ਖੋਇਆ ਗਿਆ ਵਾ, ਜੋ ਕਿ ਆ ਬੰਦੇ ਨੇ ਖੋਇਆ।
ਚੋਰ ਇਹ ਚੋਰ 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 ਮਚਾਏ ਸ਼ੋਰ।
ਕੀ ਹੋਇਆ? ਕੀ ਗੱਲ ਕਰ ਰਹੇ ਹੋ ਉਹਦੇ ਨਾਲ?
ਕੰਮ ਤੇ।
ਕੀ ਹੋਇਆ ਦਾ ਕੀ ਮਤਲਬ ਹੁੰਦਾ?
ਕੀ ਮਤਲਬ?
ਅਗਲੀ ਨੇ ਤੈਨੂੰ ਪੁੱਛਿਆ ਕੀ ਹੋਇਆ,
ਓ ਨੋ, ਕਲੇਸ਼ ਪੈਣ ਵਾਲਾ ਮੇਰੇ ਵੀਡੀਓ।
ਨਹੀਂ ਨਹੀਂ, ਮੈਂ ਉਹ ਗੱਲ ਹੋਰ ਸੀ, ਤੈਨੂੰ ਦੱਸਦਾ ਅੱਜ।
ਓ ਨੋ, ਓ ਨੋ,
ਫਿਰ ਡਿਲੀਟ ਕਿਵੇਂ ਕੀਤੀ?
ਡਿਲੀਟ ਤਾਂ ਕੀਤੀ ਨਹੀਂ, ਉਵੇਂ ਹੀ ਆ ਸਾਰਾ ਕੁਝ।
ਓ ਨੋ, ਓ ਨੋ, ਓ ਨੋ।
ਮੁੰਡਿਆਂ ਦੇ ਸਿੰਘ ਵਸ ਗਏ, ਪੈਰ ਜੋੜ ਕੇ ਗੰਡਾਸੀ ਮਾਰੀ।
ਮਾਰੀ
ਹਾਂ, ਦੱਸ ਇਹਦੇ ਚ ਕੀ ਹੈ? ਵੈਸੇ ਗੱਲ ਕਰ ਰਹੇ
ਕਿੰਨੂੰ ਦੇ ਨਾਂ ਦਾ ਫਿਲਟਰ ਆ ਗਿਆ?
ਹੁਣ ਡਾਂਗਾਂ ਖੜਕਣਗੀਆਂ, ਹੁਣ ਡਾਂਗਾਂ
ਕਿੰਨੂੰ ਆ ਦੇਖ
ਹੈਂ?
ਖੜਕਣਗੀਆਂ ਵੇ।
ਤੇਰਾ ਫਿਲਟਰ ਹੈ,
ਦਿਖਾਈ,
ਨਹੀਂ ਜੀ, ਮੇਰਾ ਨਹੀਂ।
ਵੇਖੀ ਤੁਸੀਂ
ਦਿਖਾ ਦਾ ਦੇ, ਦਿਖਾ
ਨਹੀਂ
ਇਹਨਾਂ ਦਾ ਮੂੰਹ ਇੱਕ ਵਾਰੀ ਮੂੰਹ ਵਿਖਾ ਕੇ
ਦੇ, ਦਿਖਾਈ,
ਨਹੀਂ ਨਹੀਂ।
ਫਿਲਟਰ ਲਾ ਦੇ।
ਦਿਖਾਈ।
ਸੋ ਅੱਜ ਹੀ ਜਾਂਦੇ ਆ ਵਿੰਡਸ਼ੀਲਡ ਪਵਾਉਣ ਤੇ ਤੁਹਾਨੂੰ ਉੱਥੇ ਪਹੁੰਚ ਕੇ
ਮੈਂ ਖਿੱਚੀ ਆ, ਖਿੱਚੀ ਨਹੀਂ ਗਈ।
ਤੁਹਾਨੂੰ ਉੱਥੇ ਅਸੀਂ ਪਹੁੰਚ ਕੇ ਮਿਲਦੇ ਆ। ਹੁਣ ਮੈਨੂੰ ਸੁਸਤੀ ਪੈਣ ਦੀ, ਤੁਸੀਂ ਕੁਝ ਕਹਿਣਾ ਚਾਹੋਗੇ?
ਕਹਿਣਾ ਕੀ ਇਹਨਾਂ ਨੂੰ, ਵਿੰਡਸ਼ੀਲਡ ਹੀ ਨਹੀਂ ਲੱਭ ਰਹੀ ਇਹਨੂੰ।
ਲੱਭ
ਹਰਪਿੰਦਰ ਉਹ ਟੈਨਸ਼ਨ ਚ ਆ।
ਉਹ ਟੇਢੇ ਹੋਏ ਪਏ। ਤੁਸੀਂ ਕੁਝ ਕਹਿਣਾ ਚਾਹੋਗੇ? ਨਹੀਂ, ਉਹ ਕੁਝ ਨਹੀਂ ਕਹਿਣਾ ਚਾਹੁੰਦੇ।
ਅੱਜ ਦਾ ਸਟ੍ਰੈਸਫੁਲ ਡੇ ਆ ਬਹੁਤ ਜ਼ਿਆਦਾ। ਵੈਸੇ ਹੀ ਬਾਬੇ ਦੇ ਜਾ ਕੇ ਆਏ ਆ, ਪਰ ਹੁਣ ਸਟ੍ਰੈਸ ਹੋਈ ਪਈ ਆ ਵਿੰਡਸ਼ੀਲਡ ਦੀ, ਸਾਰੀ ਟੁੱਟੀ ਪਈ ਦੇਖ ਲਓ। ਉੱਥੋਂ ਕਰੈਕ ਸ਼ੁਰੂ ਹੋ ਕੇ ਉਹ ਉੱਥੋਂ ਤੱਕ ਪਿਆ ਹੋਇਆ ਵਾ ਤੇ ਇਹਦੇ ਬਿਨਾਂ ਸਾਡੀ ਸੇਫਟੀ ਨਹੀਂ ਹੋਣੀ। ਜਿੰਨਾ ਚਿਰ ਸੇਫਟੀ ਨਹੀਂ ਹੁੰਦੀ, ਉਨਾ ਚਿਰ ਅਸੀਂ ਕੋਈ ਕੰਮ ਨਹੀਂ ਕਰ ਸਕਦੇ, ਨਾ ਪਲੇਟਾਂ ਚੇਂਜ ਕਰਾ ਸਕਦੇ ਹਾਂ। ਸੋ ਸਾਡੇ ਮੂਹਰੇ ਮੇਜਰ ਪ੍ਰੋਬਲਮ ਅੱਜ ਦੀ ਸਭ ਤੋਂ ਵੱਡੀ।
ਹੁਣ ਇਹ ਕੋਈ ਸਸਤਾ ਤੇ ਟਿਕਾਊ ਲੱਭਣ ਦਾ, ਪਰ ਸਾਨੂੰ ਲੱਭਣ ਨਹੀਂ ਦਿਆ,
ਸਸਤਾ ਤੇ ਟਿਕਾਊ। ਬਰੈਂਪਟਨ ਚ ਕਾਲਸ ਕਰ ਕਰ ਅਸੀਂ ਕਮਲੇ ਹੋਏ ਪਏ ਆ
ਪਰ ਸਾਨੂੰ ਕੋਈ ਲੱਭਣ ਦਿਆ। ਖੋਜ ਜਾਰੀ ਆ, ਜੇ ਕੋਈ ਸਾਨੂੰ ਲੱਭਦਾ ਤਾਂ ਤੁਹਾਨੂੰ ਜ਼ਰੂਰ ਇਨਫੋਰਮ ਕਰਾਂਗੇ।
ਅਤੇ ਅਸੀਂ ਰეკਮੈਂਡ ਵੀ ਕਰਾਂਗੇ ਵੀ ਇੱਥੇ ਜਾਇਓ।
ਹਾਂਜੀ, ਤੇ ਹੁਣ ਇਹ ਤੁਹਾਨੂੰ ਮਿਲਦੇ ਆ ਕੋਈ ਬੰਦਾ ਲੱਭ ਕੇ ਵੀ ਜਿਹੜਾ ਸਸਤੇ 'ਚ ਕਰ ਦੇਵੇ ਚੇਂਜ।
ਯੈਸ।
ਫਾਈਨਲੀ ਸਾਨੂੰ ਮਿਲ ਚੁੱਕੀ ਆ ਵਿੰਡਸ਼ੀਲਡ ਵਾਲੇ। ਦੱਸੋ ਦੀਦੀ, ਕੀ ਕਹਿਣਾ ਚਾਹੋਗੇ?
ਐ ਵੀ ਦੱਸੋ ਵੀ ਜੋ ਦੀਦੀ ਨੇ ਪਹਿਲਾਂ ਕਿਹਾ ਸੀ ਉਹੀ ਹੋਇਆ, ਜਿੱਥੋਂ ਮੈਂ ਕਿਹਾ ਸੀ ਉੱਥੇ ਹੀ ਸਾਰਾ ਕੰਮ ਹੋ ਰਿਹਾ ਵਾ।
ਹੋ ਨਹੀਂ ਰਿਹਾ, ਪਾ ਤਾਂ ਉਹਨਾਂ ਨੇ ਵੀ ਦੇਣੀ, ਪਰ ਰੌਲਾ ਸੇਫਟੀ ਦਾ ਚੱਕਰ ਪੈ ਰਿਹਾ।
ਹਾਂ ਹਾਂ, ਇੱਕ ਬੰਦਾ ਜੋ ਸਾਰਾ ਕੰਮ ਕਰਕੇ ਦੇ ਰਿਹਾ, ਮੈਂ ਤੈਨੂੰ ਕਿਹਾ ਸੀ ਉੱਥੋਂ ਡਨ ਕਰਾ ਲਾ ਕੱਲ ਕਰ।
ਥੋੜੇ ਮਹਿੰਗੇ ਵੀ ਆ ਫਿਰ।
ਕੀ 50-100 ਨਾਲ ਕੋਈ ਫਰਕ ਏਡਾ ਨਹੀਂ ਪੈਣ ਲੱਗਾ,
ਹਾਂ, ਲੱਭ ਵੀ ਸਸਤੇ ਰਿਹਾ ਹੀ, ਪਰ
ਹੁਣ ਕਿੱਦਣ ਜਾਣਾ ਪਊਗਾ?
ਪਰ ਟਾਈਮ ਵੀ ਕਿੰਨਾ ਵੇਸਟ ਹੋਇਆ। ਕਿੱਥੇ ਕੱਲ ਹੀ ਸਾਰਾ ਕੁਝ ਡਨ ਹੋ ਜਾਣਾ ਸੀਗਾ ਜੇ ਕੱਲ ਦੀ ਮੇਰੀ ਗੱਲ ਮੰਨੀ ਹੁੰਦੀ।
ਕੋਈ ਬਾਤ ਨਹੀਂ ਹੈ।
ਬਾਤ ਤੋਂ ਬਾਤ ਨਹੀਂ ਹੈ, ਮਸਲਾ ਹੈ ਮਸਲਾ।
ਕੋਈ ਗੱਲ ਨੀ, ਹੁਣ ਮੰਗਲਵਾਰ ਪਾਊਗੀ।
ਹੈ ਨਾ ਜੋਤ?
ਹੁਣ ਲੌਂਗ ਵੀਕਐਂਡ ਆ ਗਿਆ ਤੇ ਲੌਂਗ ਵੀਕਐਂਡ ਤੇ ਕੁਝ ਨਹੀਂ ਖੁੱਲਾ ਹੋਣਾ। ਕੱਲ ਨੂੰ ਹੈਗਾ ਐਤਵਾਰ, ਕੱਲ ਨੂੰ।
ਹਾਂ, ਐਤਵਾਰ ਤੇ ਸੋਮਵਾਰ 2 ਦਿਨ ਟਿਕ ਕੇ ਬਹਿ ਜਾਓ, ਆਰਾਮ ਨਾਲ ਬਹਿ ਜਾਓ। ਉਸ ਤੋਂ ਬਾਅਦ ਗੱਲ ਕਰਾਂਗੇ। ਹੁਣ ਟਿਊਜ਼ਡੇ ਸਵੇਰੇ ਫੋਨ ਕਰਕੇ ਉਹਨੂੰ ਗੱਲ ਕਰ ਲਈ ਆ ਤੇ ਉੱਥੇ ਚੱਲ ਜੀ ਬਸ।
ਲਓ ਜੀ ਮਿੱਤਰੋ, ਇਹ ਗੱਲ ਨਿਬੜ ਗਈ ਹੁਣ। ਤੇ ਬਰੈਂਪਟਨ 'ਚ ਮੀਂਹ ਪੈ ਰਿਹਾ, ਕਹਿੰਦੇ ਮੌਸਮ ਸੁਹਾਣਾ ਹੁਆ ਬੜਾ ਹੈ। ਪਰ ਸਾਡਾ ਕਾਹਦਾ ਸੁਹਾਣਾ, ਸਾਡਾ ਤਾਂ ਅੰਦਰੇ ਲੰਘ ਜਾਣਾ। ਨਾ ਸਾਡੇ ਕੋਲ ਕੰਮ ਨਾ ਕਾਰ, ਲੜਨ ਨੂੰ ਤਿਆਰ।
ਹੁਣ ਅਸੀਂ ਜਾਂਦੇ ਆ ਘਰੇ, ਤੁਹਾਨੂੰ ਘਰੇ ਪਹੁੰਚ ਕੇ ਅਸੀਂ ਮਿਲਦੇ ਆ। ਦੀਦੀ, ਅੱਜ ਪੀਜ਼ਾ ਨਹੀਂ ਬਣਾ ਸੱਚ ਆਪਾਂ?
ਬਣਾ ਸਕਦੇ। ਓਕੇ, ਮੈਂ ਪੀਜ਼ਾ ਬਣਾਉਣੀ ਅੱਜ।
ਲਓ ਜੀ ਸੱਜਣੋ, ਨਵਾਂ ਟਾਰਗੇਟ ਦੇ ਦਿੱਤਾ ਹੈ ਕਿਨੂੰ ਨੇ, ਹੁਣ ਪੀਜ਼ੇ ਨੂੰ ਠਾਠਾ ਹੋਊਗੀ।
ਯੇ ਆ ਨਾ ਮੇਰੇ ਮੂੰਹ ਤੇ ਵੱਜਣ ਲੱਗੇ ਸੀਗੇ।
ਖੁਰੜੇ, ਤਾਂ ਹੀ ਤਾਂ ਕਹਿੰਦੇ ਨੇ ਖੁਰੜੇ।
ਤੈਨੂੰ ਮੇਰੇ ਪੈਰ ਕੀ ਕਹਿੰਦੇ ਆ?
ਤੇ ਮੇਰੇ ਮੂੰਹ ਤੇ ਵੱਜ ਚੱਲੇ ਸੀ।
ਮੂੰਹ ਆ ਕੀ ਐਡਾ ਲੰਮਾ ਤੇਰਾ, ਇੱਥੋਂ ਤਾਈਂ ਆਉਂਦਾ ਮੇਰੇ ਪੈਰਾਂ ਤੱਕ।
ਤੇਰੇ ਪੈਰ ਇੱਥੋਂ ਤੱਕ ਆ ਰਹੇ ਆ।
ਦੇਖ ਇੱਧਰ
ਆ ਵੇਖ ਲਓ ਇਹਨਾਂ ਨੂੰ, ਇਹ ਆ ਵੇਖ ਲਓ
ਨਾ,
ਦੀ।
ਜੇ ਤੇਰੀ ਉਂਗਲ ਮੇਰੇ ਪੈਰ 'ਚ ਖੁੱਭ ਜਾਂਦੀ ਫੇਰ ਪੱਟ ਕੇ ਕੱਢਣੀ ਪੈਣੀ ਸੀ ਹੱਡੀ।
ਬੜੇ ਕੋਮਲ ਕਲੀ ਪੈ ਰਹੇ ਹਨਾ, ਬੜੇ ਕੋਮਲ ਪੈ ਰਹੇ ਹਨਾ।
ਉਂਗਲਾਂ ਮੇਖ ਨਹੀਂ ਹੈਗੀ।
ਮੇਰੇ ਪੈਰ ਕੋਮਲ ਨਹੀਂ, ਤੇਰੀ ਹੱਡੀ ਖੁੱਭ ਜਾਣੀ। ਤੇ ਮਾਸ ਕੋਈ ਨਹੀਂ।
ਮੌਸਮ ਬਹੁਤ ਘੈਂਟ ਆ।
ਮੌਸਮ ਮੌਸਮ ਹੋਇਆ ਪਿਆ ਕਹਿੰਦੇ ਸੱਜਣੋ। ਬਰੈਂਪਟਨ 'ਚ ਮੌਸਮ is very very ਰੋਮਾਂਚਿਕ।
ਨਾਨ ਵੈਜ ਗੱਲਾਂ ਨਹੀਂ ਕਰਨੀਆਂ ਸਾਡੇ ਨਾਲ।
ਘੈਂਟ ਮੌਸਮ ਆ, ਘੈਂਟ ਸੱਜਣੋ, ਘੈਂਟ।
ਚਲੋ ਜੀ, ਹੁਣ ਤੁਹਾਨੂੰ ਅਸੀਂ ਘਰ ਜਾ ਕੇ ਮਿਲਦੇ ਹਾਂ। ਜੇ ਅਸੀਂ ਪੀਜ਼ਾ ਬਣਾਇਆ ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ ਅਸੀਂ।
ਵਿਖਾਉਣੇ ਆ ਵੀ ਕਿਵੇਂ ਬਣਦਾ ਪੀਜ਼ਾ।
ਜੇ ਅਸੀਂ ਪੀਜ਼ਾ ਬਣਾਇਆ
ਚਲੋ ਗਾਇਜ਼, ਅੱਜ ਦੀਦੀ ਨੇ ਕਿਹਾ ਵੀ ਆਪਾਂ ਬਣਾਵਾਂਗੇ ਪੀਜ਼ਾ। ਸੋ ਆਪਾਂ ਅੱਜ ਪੀਜ਼ਾ ਦਾ ਸਮਾਨ ਲੈ ਕੇ ਆਏ ਆ। ਦੀਦੀ ਨੇ ਆਲਰੇਡੀ ਸ਼ਿਮਲਾ ਮਿਰਚਾਂ ਚੌਪ ਕਰਕੇ ਰੱਖ ਲਈਆਂ ਆ, ਅਨੀਅਨਸ ਆ ਤੇ ਉਹਦੇ 'ਚ ਚੀਜ਼ ਐਂਡ ਸੌਸਸ ਪਈਆਂ ਹੋਈਆਂ ਨੇ। ਤੇ ਡੋ ਵੀ ਅਸੀਂ ਅੱਜ ਕਿਹਾ ਵੀ ਘਰੇ ਹੀ ਬਣਾਉਣਾ ਆ।
ਤੇ ਆਟਾ ਹੀ ਬਣਾ ਲਿਆ, ਡੋ ਹੀ ਰੈਡੀ ਕਰਕੇ ਰੱਖ ਲਿਆ, ਹਜੇ ਇਹਨੇ ਫੁੱਲਿਆ ਨਹੀਂ ਹਜੇ ਸਾਡਾ ਡੋ।
ਤੇ ਡੋ, ਹਾਂ, ਡੋ ਸਾਡਾ ਆਲਰੇਡੀ ਰੈਡੀ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਅੱਜ ਅਸੀਂ ਕਿਵੇਂ ਬਣਾਉਂਦੇ ਆ ਘਰੇ ਪੀਜ਼ਾ। ਇਹ ਸਾਡੀ ਆਪਣੀ ਰੈਸਿਪੀ ਆ ਜਾਂ ਆਪਾਂ ਕਿਤੋਂ ਦੇਖੀ ਆ?
ਰੈਸਿਪੀ ਆਪਦੀ ਆ,
ਇਹ ਸਾਡੀ ਆਪਣੀ ਰੈਸਿਪੀ ਆ।
ਕਿਸੇ ਨੇ ਨਹੀਂ ਦੇਖੀ, ਬਹੁਤ ਵਾਰੀ ਬਣਾਇਆ ਆਪਾਂ ਪਹਿਲਾਂ ਵੀ।
ਜੇ ਤੁਸੀਂ ਚਾਹੋ ਤਾਂ ਫੋਲੋ ਕਰ ਸਕਦੇ ਹੋ ਸਾਡੀ ਰੈਸਿਪੀ ਨੂੰ।
Yes,
We will make Indian style pizza today. Which toppings we are gonna put?
Only capsicum ਤੇ ਅਨੀਅਨ, ਕਿਉਂਕਿ ਸਾਨੂੰ ਟਮਾਟਰ ਸਾਨੂੰ ਪਸੰਦ ਹੀ ਨਹੀਂ,
No tomato? No tomato?
ਕੋਈ ਪਸੰਦ ਨਹੀਂ ਹੋ ਰਿਹਾ ਕਿਸੇ ਨੂੰ ਵੀ। ਚੀਜ਼ ਪਾਉਣਾ, ਪਨੀਰ ਪਾਉਣਾ। ਪਨੀਰ ਹੈਗਾ?
No, we don't have paneer.
ਬਸ ਫਿਰ ਪਨੀਰ ਨਹੀਂ ਹੈਗਾ, ਪਨੀਰ ਜ਼ਿਆਦਾ ਲਿਆਉਣਾ ਪੈਣਾ ਆਪਾਂ ਨੂੰ ਤੇ ਜਾਂ ਫਿਰ ਬਿਨਾਂ ਪਨੀਰ ਤੋਂ। ਮੈਨੂੰ ਤਾਂ ਵੈਸੇ ਓਨਲੀ ਅਨੀਅਨ ਤੇ ਕੈਪਸਿਕਮ ਵਾਲਾ ਸਵਾਦ ਲੱਗਦਾ।
How you make the dough?
ਆਟਾ ਪਾ ਕੇ, ਲੂਣ ਪਾ ਕੇ, ਘਿਓ ਪਾ ਕੇ ਉਹਨੂੰ ਮਿਕਸ ਕਰ ਲਿਆ, ਵਿੱਚ ਯੀਸਟ ਪਾਇਆ ਤੇ ਹੁਣ ਜਦੋਂ ਇਹ ਡਬਲ ਸਾਈਜ਼ ਦਾ ਹੋ ਗਿਆ ਫੁੱਲ ਕੇ, ਉਦੋਂ ਆਪਾਂ ਇਹਦੇ ਉਹ ਪੀਜ਼ੇ ਬਣਾਵਾਂਗੇ।
ਸੋ ਮੇਨ ਜਿਹੜਾ ਇੰਗਰੀਡੀਐਂਟ ਉਹ ਯੀਸਟ ਆ, ਜਿਹਦੇ ਕਰਕੇ ਬਣੂਗਾ।
ਯੈਸ, yeast, yeast, ਯੈਸ.
ਓਕੇ, ਸੋ ਆਪਾਂ ਇਹਨੂੰ ਕਿੰਨੇ ਟਾਈਮ ਲਈ ਰੈਸਟ ਕਰਾਂਗੇ ਬਾਅਦ ਵਿੱਚ?
ਮੈਡਮ, ਘੰਟੇ ਕੁ ਲਈ ਕਰਨਾ ਪੈਣਾ।
ਸੋ 1 ਘੰਟੇ ਲਈ ਆਪਾਂ ਇਹਨੂੰ ਰੈਸਟ ਦੇਣੀ ਆ, ਕਿਉਂਕਿ ਆਪਾਂ ਰੈਸਪੀ ਦੱਸ ਰਹੇ ਹਾਂ ਉਹਨਾਂ ਨੂੰ ਸਾਰਿਆਂ ਨੂੰ।
ਹਾਂ, ਘੰਟੇ ਲਈ ਇਹਨੂੰ ਰੈਸਟ ਦੇਵਾਂਗੇ, ਫਿਰ ਬਣਾਵਾਂਗੇ ਪੀਜ਼ਾ।
ਓਕੇ, ਸੋ ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਟਾਈਮ ਬਾਅਦ, ਜਦੋਂ ਸਾਡਾ ਡੋ ਰੈਡੀ ਹੋ ਗਿਆ।
ਸਟੇ ਟਿਊਨਡ।
ਜਦੋਂ ਆਪਾਂ ਉਹਨੂੰ ਸ਼ੇਪ ਦੇਣ ਲੱਗੇ, ਉਦੋਂ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਸਾਰਾ ਕੁਝ ਅੱਗੇ ਅੱਗੇ। ਚਲੋ ਗਾਇਜ਼, ਜਿਵੇਂ ਕਿ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਤੁਹਾਨੂੰ ਥੋੜ੍ਹੇ ਟਾਈਮ ਬਾਅਦ ਮਿਲਦੇ ਹਾਂ। ਹੁਣ ਆਪਾਂ ਆਲਮੋਸਟ ਡੋ ਨੂੰ ਸੈੱਟ ਕਰਨ ਲਈ ਰੱਖਤਾ ਸੀਗਾ ਫॉर 2 ਆਵਰਸ ਤੇ ਉਸ ਤੋਂ ਬਾਅਦ ਹੁਣ ਆਪਾਂ ਉਹਨੂੰ ਉਹਦਾ ਬੇਸ ਬਣਾਉਣ ਲੱਗੇ ਹਾਂ। ਸਭ ਤੋਂ ਪਹਿਲਾਂ ਆਪਾਂ ਉਹਦੇ ਥੱਲੇ ਫਲਾਰ ਸਪਰੈਡ ਕੀਤਾ, then ਆਪਾਂ ਜਿਹੜਾ ਉਹਦਾ ਡੋ ਆ ਉਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਸਪਰੈਡ ਕਰਾਂਗੇ ਉਹਦੇ ਉੱਪਰ। ਇਹਦੇ ਬੇਸ ਦਾ ਟੈਕਸਚਰ ਕਿਵੇਂ ਦਾ ਹੋਣਾ ਚਾਹੀਦਾ ਵਾ ਜਿਹੜਾ ਕਿ ਵਧੀਆ ਹੋਊਗਾ?
ਇਦਾਂ ਦਾ।
ਨਾਟ ਇਦਾਂ ਦਾ, ਲੋਕਾਂ ਨੂੰ ਨਹੀਂ ਪਤਾ ਤੁਸੀਂ ਕੀ ਫੀਲ ਕਰ ਰਹੇ ਆ।
ਦੇਖੋ, ਇਦਾਂ ਫੀਲ ਨਹੀਂ ਹੋ ਰਿਹਾ ਤੁਹਾਨੂੰ ਕਿੱਦਾਂ ਦਾ ਵਾ? ਮਤਲਬ ਮੈਨੂੰ ਪਤਾ ਨਹੀਂ ਹੁਣ ਕਿਵੇਂ ਦਾ, ਮਤਲਬ ਜਿਵੇਂ ਰੋਟੀ ਦਾ ਆਟਾ ਹੁੰਦਾ ਉਨਾ ਕੁ, ਉਦੋਂ ਥੋੜਾ ਪਤਲਾ ਹੀ ਹੋਣਾ ਚਾਹੀਦਾ।
ਮਤਲਬ ਸੌਫਟ ਹੋਣਾ ਚਾਹੀਦਾ ਕਿ ਓਕੇ।
ਸੌਫਟ ਸੌਫਟ।
ਤੁਸੀਂ ਹੁਣ ਕਹਿਣਾ ਸਡਨਲੀ ਟਰੱਕਾਂ ਦੇ ਵਲੌਗਸ ਤੋਂ ਕੁਕਿੰਗ ਦੇ ਵਲੌਗਸ ਤੇ ਤੁਸੀਂ ਆ ਗਏ ਆ।
ਕਹਿ ਸਕਦੇ ਹੋ।
ਸੋ ਇਹਨੂੰ ਆਪਾਂ ਇੱਦਾਂ ਕਰਕੇ ਸਪਰੈਡ ਕਰਨਾ ਤਾਂ ਕਿ ਕਾਫੀ ਫੈਲ ਜਾਵੇ। ਜ਼ਿਆਦਾ ਥਿੱਕ ਨਹੀਂ ਹੋਣਾ ਚਾਹੀਦਾ, ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ ਨਾ।
ਯੈਸ।
ਸੋ ਹੁਣ ਆਪਾਂ ਇਹਨੂੰ ਆਇਲ ਨਹੀਂ ਲਾਵਾਂਗੇ, ਇਹਨੂੰ ਆਪਾਂ ਜਸਟ ਆਟੇ ਦੇ ਨਾਲ ਹੀ ਕਰਾਂਗੇ ਸਹੀ।
ਆਟਾ। ਇੱਕ ਹੋਰ ਚੀਜ਼ ਇਹਨੂੰ ਕਰਨੀ ਆਪਾਂ, ਬੇਸ ਆਪਾਂ ਆਪਦੀ ਮਰਜ਼ੀ ਨਾਲ ਰੱਖਣਾ ਵੀ ਆਪਾਂ ਉਹ ਰੱਖਣਾ, ਥਿੱਕ ਰੱਖਣਾ ਕਿ ਥਿੰਨ ਰੱਖਣਾ।
ਓਕੇ, ਇਹਦੇ ਨਾਲ ਆਪਾਂ ਇਹਦੇ ਵਿੱਚ ਉਹ ਕਰਾਂਗੇ, ਹੋਲਸ ਕਰਾਂਗੇ ਤਾਂ ਕਿ ਇਹ ਪੱਕ ਜੇ।
ਯੈਸ, ਆਪਾਂ ਵੇਲਣੇ ਨਾਲ ਵੀ ਵੇਲ ਸਕਦੇ ਹਾਂ, ਕੋਈ ਲੋੜ ਨਹੀਂ ਹੈਗੀ ਵੇਲਣੇ ਨਾਲ ਵੇਲਣ ਦੀ।
ਵੇਲਣੇ ਨਾਲ ਤੇ ਇੱਕ ਹੱਥ ਨਾਲ ਕੀ ਫਰਕ ਹੋ ਜਾਂਦਾ?
ਕੋਈ ਖਾਸ ਨਹੀਂ, ਮੈਂ ਉਦਾਂ ਹੀ ਹੱਥ ਨਾਲ, ਮੈਨੂੰ ਪਤਾ ਹੀ ਮੈਂ ਕਰ ਦੇਣਾ, ਮੈਂ ਕਰਤਾ, ਤਾਂ ਹੀ ਮੈਂ ਵੇਲਣਾ ਯੂਜ਼ ਨਹੀਂ, ਵੇਲਣਾ ਲੱਭਣਾ ਪੈਣਾ ਸੀ ਮੈਨੂੰ।
ਸੋ ਨੈਕਸਟ ਹੁਣ ਆਪਾਂ ਇਹਦੇ ਤੇ ਸੌਸਸ ਸਪਰੈਡ ਕਰ ਰਹੇ ਹਾਂ।
ਜਿਵੇਂ ਕਿ ਆਪਾਂ ਤੁਹਾਨੂੰ ਕਿਹਾ ਸੀ ਆਪਾਂ ਓਵਨ 'ਚ ਬਣਾਵਾਂਗੇ, ਸੋ ਆਪਣਾ ਪੀਜ਼ਾ ਜਿਹੜਾ ਆ ਉਹ ਓਵਨ 'ਚ ਚਲਾ ਗਿਆ ਆ। ਸੋ ਆਲਮੋਸਟ 15 ਮਿੰਟਸ ਬਾਅਦ ਆਪਾਂ ਇਹਨੂੰ ਕੱਢ ਲਾਂਗੇ ਤੇ ਆਪਣਾ ਬਣ ਕੇ ਰੈਡੀ ਹੋ ਜਾਊਗਾ। ਤੇ ਹੁਣ ਅਸੀਂ ਤੁਹਾਨੂੰ ਦਿਖਾਵਾਂਗੇ ਕਿ 15 ਮਿੰਟਸ ਬਾਅਦ ਇਹ ਕਿਵੇਂ ਦਾ ਬਣਦਾ ਆ।
ਉਹ ਜੀ ਮੇਰੇ ਵੀਰਿਓ,
ਉਹ ਕੁੜੀ ਨੇ ਮੈਨੂੰ ਕਿਹਾ ਕੰਟਰੈਕਟ ਦਾ ਇਹਨਾਂ ਦੇ ਸਿਰ ਤੇ ਕੁਛ ਨਹੀਂ ਹੁੰਦਾ।
ਕਹਿੰਦੇ ਪੀਜ਼ੇ ਦੇ ਸਰਾਣੇ ਹੀ ਬੈਠੇ ਆ
ਆਂਦੀ ਉਹ ਉੱਥੇ ਜਾ ਕੇ ਜੇ ਆਪਾਂ ਕੰਮ ਕਰਦੇ ਆ ਵਧੀਆ ਜੇ ਲੀਗਲ ਮਿਲਦਾ ਚਾਰਜ,
ਵੀ ਕਦੋਂ ਪੀਜ਼ਾ ਬਾਹਰ ਆਵੇ ਤੇ ਕਦੋਂ ਖਾਈਏ।
ਉਹ ਬੈਠੀ ਸਰਾਣੇ।
ਉਹ ਆਪਾਂ ਨੂੰ ਉਹ ਕਰ ਦਿੰਦੇ ਆ, ਹੁੰਦਾ ਨਿੱਕੀ ਜਿਹੀ ਇਹਨਾਂ ਦੇ ਕੋਈ ਚੱਕਰ ਨਹੀਂ।
ਤਿੰਨੋਂ ਹੀ ਲਾਈਨ 'ਚ ਬੈਠੇ ਆ।
ਹਾਂ,
ਇਹ ਥੋੜੇ ਜਿਹੇ ਬਿਜ਼ੀ ਆ ਗੱਲਾਂ ਬਾਤਾਂ 'ਚ। ਤੁਹਾਨੂੰ ਕਿੱਦਾਂ ਦਾ ਲੱਗਣ ਦਿਆ ਵਾ ਪੀਜ਼ਾ?
ਪੀਜ਼ੇ ਵਰਗਾ ਪੀਜ਼ਾ ਲੱਗਣ ਡਿਆ।
ਹਾਲੇ ਖਾਦਾ ਨਹੀਂ ਅਸੀਂ।
ਵਾਓ। ਇੱਥੇ ਮੈਂ ਸੋ ਪੀਜ਼ਾ ਰੈਡੀ ਹੋਣ ਤੋਂ ਬਾਅਦ ਕੁਝ ਇਵੇਂ ਦਾ ਲੱਗਣ ਦਿਆ ਸੀਗਾ। ਉਹ ਪੀਜ਼ਾ ਮੇਕਰ ਨਹੀਂ ਹੈਗਾ, ਇਸ ਕਰਕੇ ਪੀਜ਼ਾ ਮੇਕਰ ਦੇ ਵਿੱਚ ਥੱਲਿਓਂ ਵੀ ਹੀਟ ਵੱਜਦੀ ਹੁੰਦੀ ਆ ਪੀਜ਼ੇ ਨੂੰ ਤੇ ਉੱਪਰੋਂ ਵੀ, ਤੇ ਉਹਨਾਂ ਵਿੱਚ ਥੋੜ੍ਹੀ ਟਿੱਕੀਆਂ ਵੱਜਣਗੀ, ਇਸ ਕਰਕੇ ਥੋੜ੍ਹਾ ਇਵੇਂ ਦਾ ਸੀਗਾ, ਸਮੈਲ ਵਿੱਚ ਵਧੀਆ ਸੀਗਾ। ਬਾਕੀ ਅੱਜ ਲਈ ਇੰਨਾ ਹੀ, ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਬਾਏ ਬਾਏ।